ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਸਰਕਾਰੀ ਨੁਮਾਇੰਦਿਆਂ ਤੱਕ ਪਹੁੰਚ ਸਕੇ। ਬਾਰਿਸ਼ਾਂ ਆਰੰਭ ਹੋ ਚੁੱਕੀਆਂ, ਦਰਿਆ ਦੇ ਵਿੱਚ ਵੀ ਪਾਣੀ ਕਾਫੀ ਆ ਤੇ ਵੇਈਂ ਦੇ ਵਿੱਚ ਵੀ ਪਾਣੀ ਕਾਫੀ ਜਿਹੜਾ ਉਹ ਆ ਚੁੱਕਾ। ਤੇ ਕੋਈ ਵੀ ਡਰੇਨ ਵਿਭਾਗ ਦਾ ਜਾਂ ਮਹਿਕਮੇ ਦਾ ਕੋਈ ਵੀ ਧਿਆਨ ਨਹੀਂ ਹੈਗਾ। ਜਦੋਂ ਪਾਣੀ ਜ਼ਿਆਦਾ ਹੋ ਜਾਂਦਾ, ਉਦੋਂ ਮਸ਼ੀਨਾਂ ਲੈ ਕੇ ਆ ਜਾਂਦੇ ਆ। ਆਹ ਵੇਖੋ, ਬੂਟੀ ਜਿਹੜੀ ਆ, ਨੜੇ, ਸਾਰਾ ਪੁਲ ਤਕਰੀਬਨ ਬੰਦ ਹੋਇਆ ਪਿਆ, ਨਾਲ ਲੱਗ ਗਈ ਪੁਲ ਦੇ। ਤੇ ਕਿਸੇ ਦਾ ਵੀ, ਪ੍ਰਸ਼ਾਸਨ ਦਾ, ਡਰੇਨ ਵਿਭਾਗ ਦਾ ਇਸ ਦਰ ਕੋਈ ਧਿਆਨ ਨਹੀਂ ਹੈਗਾ। ਤੇ ਇਹੀ ਜਿਹੜੇ ਪੁਲ ਬੰਦ ਹੋਣ ਕਾਰਨ ਹੀ ਹੜ੍ਹਾਂ ਦਾ ਕਾਰਨ ਬਣਦਾ, ਪਾਣੀ ਰੁਕ ਕੇ। ਸੋ ਬੇਨਤੀ ਹੈ ਕਿ ਇਹ ਕਿਰਪਾ ਕਰਕੇ ਪੁਲ ਦੀ ਸਫਾਈ ਕੀਤੀ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੇ ਪਾਣੀ ਪਿੱਛੋਂ ਆਉਂਦਾ ਵੀ ਆ ਤੇ ਪਾਣੀ ਦੀ ਨਿਕਾਸੀ ਹੋ ਸਕੇ ਪੁਲ ਦੇ ਹੇਠ ਦੀ। ਆਹ ਵੇਖੋ, ਸਾਰਾ ਪੁਲ ਤਕਰੀਬਨ ਜਿਹੜਾ ਨੱਲ੍ਹ ਪਿੰਡ ਤੋਂ ਮੁੰਡੀ ਚੋਹਲੀਆਂ ਨੂੰ ਪੁਲ ਜਾਂਦਾ, ਉਹ ਸਾਰਾ ਬੰਦ ਹੋ ਚੁੱਕਾ। ਤੇ ਪ੍ਰਸ਼ਾਸਨ ਨੂੰ ਬੇਨਤੀ ਹੈ, ਡਰੇਨ ਵਿਭਾਗ ਨੂੰ, ਕਿ ਕਿਰਪਾ ਕਰਕੇ ਇੱਧਰ ਧਿਆਨ ਦਿੱਤਾ ਜਾਵੇ, ਕਿਉਂਕਿ ਪਾਣੀ ਕਾਫੀ ਜਿਹੜਾ ਵੇਈਂ ਦੇ ਵਿੱਚ ਆ ਚੁੱਕਾ। ਆਹ ਵੇਖੋ, ਇੱਧਰ ਬਿਲਕੁਲ ਸਾਫ਼ ਆ। ਜੇ ਇਸੇ ਤਰ੍ਹਾਂ ਉੱਧਰੋਂ ਵੀ ਸਾਫ਼ ਹੋਵੇ ਤੇ ਪਾਣੀ ਨਾਲ ਦੀ ਨਾਲ ਨਿਕਲਦਾ ਜਾਵੇ, ਪਰ ਉੱਧਰ ਪੁਲ ਦੇ ਨਾਲ ਲੱਗ ਚੁੱਕੀ ਬਿਲਕੁਲ। 2 ਕਿਲੋਮੀਟਰ ਤੱਕ ਇਸੇ ਤਰ੍ਹਾਂ ਸਾਰੀ ਵੇਈਂ ਜਿਹੜੀ ਆ ਉਹ ਭਰੀ ਪਈ ਆ। ਸੋ ਕਿਰਪਾ ਕਰਕੇ ਇਹਦੀ ਸਫਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।